ਨਾਨਕ ਸਾਚ ਕਹਿ ਬੇਨੰਤੀ ਮਿਲ ਸਾਚੇ ਸੁਖ ਪਾਏਂਦਾ ਮਾਰੂ ਮਹੱਲਾ ਪਹਿਲਾ ਅਰਬਦ ਨਰਬਦ ਤੁੰਦੂ ਕਾਰਾ ਤਰਨ ਗਗਨਾ ਹੁਕਮਿ ਅਪਾਰਾ ਨਾ ਦੇ ਨਰੇਨ ਨਾ ਚੰਦ ਨਾ ਸੂਰਜ ਸੁੰਨ ਸਮਾਦ ਲਗਾਏਂਦਾ ਖਾਣੀ ਨਾ ਬਾਣੀ ਪਾਣ ਨਾ ਪਾਣੀ ਉਪਤ ਖਪਤ ਨ ਆਵਣ ਜਾਣੀ ਖਾਂਡ ਪਤਾਲ ਸप्त ਨਹੀਂ ਸਾਗਰ ਨਦੀ ਨਾ ਨੀਰ ਵਹਾਇਦਾ ਨਾ ਤਦ ਸੁਰਗ ਮਛ ਪਿਆਲਾ ਦੋਜਕ ਭਿਸਤ ਨਹੀਂ ਖੈ ਕਾਲਾ ਨਰਕ ਸੁਰਗ ਨਹੀਂ ਜੰਮਣ ਮਰਨਾ ਨਾ ਕੋ ਆਏ ਨਾ ਜਾਇਦਾ ਬ੍ਰਹਮਾ ਵਿਸ਼ਨ ਮਹੇਸ਼ ਨਾ ਕੋਈ ਅਵਰਨਾ ਦੀ ਸੈ ਇੱਕੋ ਸੋਈ ਨਾਰ ਪੁਰਖ ਨਹੀਂ ਜਾਤ ਨਾ ਜਨਮਾ ਨਾ ਕੋ ਦੁੱਖ ਸੁਖ ਪਾਏਂਦਾ ਨਾ ਤਦ ਜਤੀ ਸਤੀ ਬਨਵਾਸੀ ਨਾ ਤਦ ਸਿੱਧ ਸਾਧਕ ਸੁਖਵਾਸੀ ਜੋਗੀ ਜੰਗਮ ਭੇਖ ਨਾ ਕੋਈ ਨਾ ਕੋ 나ਥ ਕਹਾਂਏਂਦਾ ਜਪ ਤਪ ਸੰਜਮ ਨਾ ਬ੍ਰਤ ਪੂਜਾ ਨਾ ਕੋ ਆਖ ਵਖਾਣੈ ਦੂਜਾ ਆਪੇ ਆਪ ਉਪਾਏ ਵਿਗਸੈ ਆਪੇ ਕੀਮਤ ਪਾਏਂਦਾ ਨਾ ਸੁਚ ਸੰਜਮ ਤੁਲਸੀ ਮਾਲਾ ਗੋਪੀ ਕਾਨ ਨਾ ਗਊ ਗੋਵਾਲਾ ਤੰਤ ਮੰਤ ਪਾਖੰਡ ਨਾ ਕੋਈ ਨਾ ਕੋ ਵੰਸ ਵਜਾਏ ਦਾ ਕਰਮ ਧਰਮ ਨਹੀਂ ਮਾਇਆ ማਖੀ ਜਾਤ ਜਨਮ ਨਹੀਂ ਦੀਸੈ ਆਖੀ ਮਮਤਾ ਜਾਲ ਕਾਲ ਨਹੀਂ ਮਾਤੈ ਨਾ ਕੋ ਕਿਸੈ ਧਿਆਈਂ ਦਾ ਨਿੰਦ ਬਿੰਦ ਨਹੀਂ ਜੀਓ ਨਾ ਜਿੰਦੋ ਨਾ ਤਦ ਗੁਰਖ ਨਾ ਮਾਛਿੰਦੋ ਨਾ ਤਦ ਗਿਆਨ ਧਿਆਨ ਕੁਲ ਓਪਤ ਨਾ ਕੋ ਗਣਤ ਗਣਾਏਂਦਾ ਵਰਨ ਭੇਖ ਨਹੀਂ ਬ੍ਰਾਹਮਣ ਖੱਤਰੀ ਦੇਉ ਨਾ ਦੇਹਰਾ ਗਉ ਗਾਇਤਰੀ ਹੋਮ ਜਾਗ ਨਹੀਂ ਤੀਰਤ ਨਾਵਣ ਨਾ ਕੋ ਪੂਜਾ ਲਾਏਂਦਾ ਨਾ ਕੋ ਮੁੱਲਾ ਨਾ ਕੋ ਕਾਜੀ ਨਾ ਕੋ ਸੇਖ ਮਸਾਏ ਕਹਾਜੀ ਰਈਤ ਰਾਉ ਨਾ ਹਉ ਮੈਂ ਦੁਨੀਆ ਨਾ ਕੋ ਕਹਿਣ ਕਹਾਇੰਦਾ ਭਾਉ ਨਾ ਭਗਤੀ ਨਾ ਸ਼ਿਵ ਸ਼ਕਤੀ ਸਾਜਨ ਮੀਤ ਬਿੰਦ ਨਹੀਂ ਰਕਤੀ ਆਪੇ ਸਾਹੋ ਆਪੇ ਵਣਜਾਰਾ ਸਾਚੇ ਇਹੋ ਪਾਏਂਦਾ ਵੇਦ ਕਿਤੇਬ ਨਾ ਸਿਮਰਤ ਸਾਸਤ ਪਾਠ ਪਰਾਣ ਉਦੈ ਨਹੀਂ ਆਸਤ ਕਹਤਾ ਬਖਤਾ ਆਪੇ ਅਗੋਚਰ ਆਪੇ ਅਲਖ ਲਖਾਏਂਦਾ ਜਾਂ ਤਿਸ ਭਾਣਾ ਤਾਂ ਜਗਤਿ ਉਪਾਇਆ ਬਾਜ ਕਲਾ ਆਡਾਨ ਰਹਾਇਆ ਬ੍ਰਹਮਾ ਵਿਸ਼ਨ ਮਹੇਸ਼ ਉਪਾਏ ਮਾਇਆ ਮੋਹ ਵਿਧਾਏਂਦਾ ਵਿਰਲੇ ਕੋ ਗੁਰ ਸ਼ਬਦ ਸੁਣਾਇਆ ਕਰ ਕਰ ਦੇਖੈ ਹੁਕਮ ਸਬਾਇਆ ਖੰਡ ਬ੍ਰਹਮੰਡ ਪਾਤਾਲ ਅਰੰਭੇ ਗੁਪਤੋਹ ਪ੍ਰਗਟਿ ਆਏਂਦਾ ਤਾ ਕਾ ਅੰਤ ਨ ਜਾਣੈ ਕੋਈ ਪੂਰੇ ਗੁਰ ਤੇ ਸੋਜੀ ਹੋਈ ਨਾਨਕ ਸਾਚ ਰਤੇ ਬਿਸਮਾਦੀ ਬਿਸਮ ਭਏ ਗੁਣ ਗਾਹੇਂਦਾ ਮਾਰੂ ਮਹੱਲਾ ਪਹਿਲਾ ਆਪੇ ਆਪੋ ਪਾਏ ਨਿਰਾਲਾ ਸਾਚਾ ਥਾਨ ਕੀਓ ਦਹਾਲਾ ਪੌਣ ਪਾਣੀ ਅਗਨੀ ਕਾ ਬੰਧਨ ਕਾਇਆ ਕੋਟ ਰਚਾਏਂਦਾ ਨਉ ਕਰ ਥਾਪੇ ਥਾਪਣ ਹਾਰੇ ਦਸਵੇਂ ਵਾਸਾ ਅਲਖਿ ਅਪਾਰੈ ਸਾਇਰ ਸਪਤ ਭਰੇ ਜਲ ਨਿਰਮਲ ਗੁਰਮੁਖ ਮੈਲ ਨਾ ਲਾਇਂਦਾ ਰਬ ਸਸ ਦੀਪਕ ਜੋਤ ਸਬਾਈ ਆਪੇ ਕਰ ਵੇਖੈ ਬੜਿਆਈ ਜੋਤ ਸਰੂਪ ਸਦਾ ਸੁਖ ਦਾਤਾ ਸੱਚੇ ਸੋਭਾ ਪਾਇਂਦਾ ਗੜ ਮਹਿ ਹਾਥ ਪਟਣ ਵਪਾਰਾ ਪੂਰੈ ਤੋਲ ਤੁਲ ਬਣਜਾਰਾ ਆਪੇ ਰਤਨ ਵਸਾਹੇ ਲੇਵੈ ਆਪੇ ਕੀਮਤ ਪਾਏਂਦਾ ਕੀਮਤ ਪਾਈ ਪਾਵਣ ਹਾਰੇ ਵੇ ਪ੍ਰਵਾਹ ਪੂਰੇ ਢੰਡਾਰੇ ਸਰਬ ਕਲਾ ਲੇ ਆਪੇ ਰਹਿਆ ਗੁਰਮੁਖ ਕਿਸੈ 부ਝਾਈਂਦਾ ਨਦਰ ਕਰੇ ਪੂਰਾ ਗੁਰ ਭੇਟੈ ਜਮ ਜੰਦਾਰ ਨਾ ਮਾਰੇ ਫੇਟੈ ਜਿਉਂ ਜਲ ਅੰਤਰ ਕਮਲ ਬਿਗਾਸੀ ਆਪੇ ਵਿਗਸ ਧਿਆਏਂਦਾ ਆਪੇ ਵਰਖੈ ਅੰਮ੍ਰਿਤ ਧਾਰਾ ਰਤਨ ਜਵੇ ਹਰ ਲਾਲ ਅਪਾਰਾ ਸਤਿਗੁਰ ਮਿਲੈ ਤਾਂ ਪੂਰਾ ਪਾਈਐ ਪ੍ਰੇਮ ਪਦਾਰਥ ਪਾਏਂਦਾ ਪ੍ਰੇਮ ਪਦਾਰਥ ਲਹਿ ਅਮੋਲੂ ਕਬਹੀ ਨਾ ਘਾਟਸ ਪੂਰਾ ਤੋਲੋ ਸੱਚੇ ਕਾ ਵਾਪਾਰੀ ਹੋਐ ਸੱਚੋ ਸੌਦਾ ਪਾਏਂਦਾ ਸੱਚਾ ਸੌਦਾ ਵਿਰਲਾ ਕੋ ਪਾਈ ਪੂਰਾ ਸਤਗੁਰ ਮਿਲੈ ਮਲਾਈ ਗੁਰਮੁਖ ਹੋਏ ਸੋ ਹੁਕਮ ਪਛਾਣੈ ਮਾਨੈ ਹੁਕਮ ਸਮਾਈਂਦਾ ਹੁਕਮੇ ਆਇਆ ਹੁਕਮ ਸਮਾਇਆ ਹੁਕਮੇ ਦੀਸੈ ਜਗ ਤੇ ਉਪਾਇਆ ਹੁਕਮੇ ਸੁਰਗ ਮੱਚ ਪਹਿਆਲਾ ਹੁਕਮੇ ਕਲਾ ਰਹਾਇਂਦਾ ਹੁਕਮੇ ਧਰਤੀ ਧੌਲ ਸਿਰ ਭਾਰਨ ਹੁਕਮੇ ਪੌਣ ਪਾਣੀ ਗਹਿਣਾਰੰ ਹੁਕਮੇ ਸ਼ਿਵ ਸ਼ਕਤੀ ਘਰਵਾਸਾ ਹੁਕਮੇ ਖੇਲ ਖਲਾਈਂਦਾ ਹੁਕਮੇ ਆਡਾਣੇ ਆਗਾਸੀ ਹੁਕਮੇ ਜਲ ਥਲ ਤ੍ਰੇ ਭਵਨ ਵਾਸੀ ਹੁਕਮੇ ਸਾਸ ਗਰਾਸ ਸਦਾਫਨ ਹੁਕਮੇ ਦੇਖ ਦਿਖਾਏਂਦਾ ਹੁਕਮੁ ਅਪਾਏ ਦਸ ਔਤਾਰਾ ਦੇਵਦਾਨਮ ਆਗਣ ਤੇ ਅਪਾਰਾ ਮਾਨੈ ਹੁਕਮ ਸੋ ਦਰਗਾ ਪਹੰਜੈ ਸਾਚ ਮਲਾਇ ਸਮਾਇੰਦਾ ਹੁਕਮੇ ਜੁਗ ਛਤੀ ਗੋਦਾਰੀ ਹੁਕਮੇ ਸਿਧ ਸਾਧਕ ਵਿਚਾਰੇ ਆਪਨਾਤ ਨਥੀ ਸਭ ਜਾ ਕੀ ਬਖਸ਼ੇ ਮੁਕਤ ਕਰਾਇੰਦਾ ਕਾਇਆ ਕੋਟ ਗੜੈ ਮਹਾਰਾਜਾ ਨੇਬ ਖਵਾਸ ਭਲਾ ਦਰਵਾਜਾ ਮਿਤਿਆ ਲੋਭ ਨਾਹੀ ਘਰ ਵਾਸਾ ਲੱਭ ਪਾਪ ਪਛਤਾਏਂਦਾ ਸਤ ਸੰਤੋਖ ਨਗਰ ਮਹਿਕਾਰੀ ਜਤ ਸਤ ਸੰਜਮ ਸਰਨ ਮਰਾਰੀ ਨਾਨਕ ਸਹਿਜ ਮਿਲੇ ਜਗ ਜੀਵਨ ਗੁਰ ਸ਼ਬਦ ਦੀ ਪਤ ਪਾਏਂਦਾ ਮਾਰੂ ਮਹੱਲਾ ਪਹਿਲਾ ਸੁੰਨ ਕਲਾ ਅਪਰੰਪਰ ਧਾਰੀ ਆਪ ਨਿਰਾਲਮ ਅਪਰੇ ਅਪਾਰੀ ਆਪੇ ਕੁਦਰਤ ਕਰ ਕਰ ਦੇਖੈ ਸੁੰਨੋ ਸੁੰਨ ਉਪਾਏਂਦਾ ਪਉਣ ਪਾਣੀ ਸੁਨੈ ਤੇ ਸਾਜੀ ਸ੍ਰਿਸ਼ਟ ਉਪਾਏ ਕਾਇਆ ਗੜ ਰਾਜੀ ਅਗਨ ਪਾਣੀ ਜੀਓ ਜੋਤ ਤੁਮਾਰੀ ਸੁਨਨੇ ਕਲਾ ਰਹਾ ਹੇਂਦਾ ਸੁੰਨੋ ਬ੍ਰਹਮਾ ਵਿਸ਼ਨ ਮਹੇਸ਼ ਉਪਾਏ ਸੁਨਨੇ ਵਰਤੇ ਯੁਗ ਸਬਾਈ ਇਸ ਪਦ ਵਿਚਾਰੇ ਸੋ ਜਨ ਪੂਰਾ ਤਿਸ ਮਿਲਿਆ ਪਰਮ ਚੁਕਾਏਂਦਾ ਸੁਨੋ ਸੱਤ ਸਰੋਵਰ ਥਾਪੇ ਜਿਨ ਸਾਜੇ ਵਿਚਾਰੇ ਆਪੇ ਤਿਤ ਸਤ ਸਰ ਮਨੁਆ ਗੁਰਮੁਖ ਖੰਡਾਵੇ ਫਿਰ ਬਹੁੜ ਜੋਨ ਨਾ ਪਾਇੰਦਾ ਸੁਨੋ ਚੰਦ ਸੂਰਜ ਗਹਿਨਾਰੀ ਤਿਸ ਕੀ ਜੋਤ ਤਰੇ ਭਵਨ ਸਾਰੇ ਸੁਨਨੇ ਲਖ ਪਾਰ ਨਰਾ ਲੰ ਸੁਨਨੇ ਤਾੜੀ ਲਾਇੰਦਾ ਸੁਨੋ ਧਰਤਿ ਆਕਾਸਿ ਹਪਾਇ ਬਿਨ ਥੰਮ ਰਾਖੇ ਸੱਚ ਕਲ ਪਾਏ ਤਰੇ ਪਵਨ ਸਾਜ ਮੇਖਲੀ ਮਾਇਆ ਆਪ ਉਪਾਇ ਖਪਾਏ ਦਾ ਸੁਨੋ ਖਾਣੀ ਸੁਨੋ ਬਾਣੀ ਸੁਨੋ ਉਪਜੀ ਸੁਨ ਸਮਾਣੀ ਉਤ ਪੁਜ ਚਲ ਤ ਕੀਆ ਸਿਰ ਕਰਤੈ ਵਿਸਮਾਦ ਸ਼ਬਦ ਦੇ ਖਾਏਂਦਾ ਸੁਨੋ ਰਾਤ ਦਿਨ ਸ ਦੁਹਿ ਕੀਏ ਉਪਤ ਖਪਤ ਸੁਖਾਂ ਦੁਖ ਦੀਏ ਸੁਖ ਦੁਖ ਹੀ ਤੇ ਅਮਰ ਹਤੀਤਾ ਗੁਰਮੁਖ ਨਿਜ ਘਰ ਪਾਇੰਦਾ ਸ਼ਾਮ ਵੇਦ ਰਿਗ ਜੁਜਰ ਅਥਰਵਨ ਬ੍ਰਹਮੇ ਮੁਖ ਮਾਇਆ ਹੈ ਤ੍ਰੈ ਗੁਣ ਤਾਂ ਕੀ ਕੀਮਤ ਕਹਿ ਨਾ ਸਕੈ ਕੋ ਤਿਉ ਬੋਲੇ ਜਿਉ ਬੁਲਾਇੰਦਾ ਸੁਨਹੁ ਸਤਿ ਪਾਤਾਲ ਉਪਾਈ ਸੁਨਹੁ ਭਵਨ ਰਖੇ ਲਿਵ ਲਾਈ ਆਪੇ ਕਾਰਨ ਕੀਆ ਅપરੰਪਰ ਸਭ ਤੇਰੋ ਕੀ ਆ ਕਮਾਏਂਦਾ ਰਾਜ ਤਮ ਸਤ ਕਲ ਤੇਰੀ ਛਾਇਆ ਜਨਮ ਮਰਨ ਹਉ ਮੈਂ ਦੁਖ ਪਾਇਆ ਜਿਸਨੋ ਕਿਰਪਾ ਕਰੇ ਹਰ ਗੁਰਮਖੈ ਗੁਣ ਚੌਤੈ ਮੁਕਤ ਕਰਾਏਂਦਾ ਸੁਨੋ ਉਪਜੇ ਦਾਸਿ ਅਵਤਾਰਾ ਸ੍ਰਿਸ਼ਟ ਉਪਾਏ ਕੀਆ ਪਾਸਾਰਾ ਦੇਵ ਦਾਨਵ ਗਣ ਗਿੰਦਰਬ ਸਾਜੀ ਸਭ ਲਿਖਿਆ ਕਰਮ ਕਮਾਏਂਦਾ ਗੁਰਮੁਖ ਸਮਝੈ ਰੋਗ ਨਾ ਹੋਈ ਇਹ ਗੁਰ ਕੀ ਪੌੜੀ ਜਾਣੈ ਜਨ ਕੋਈ ਜੁਗਾ ਜਗੰਤਰ ਮੁਕਤ ਪਰਾਇਣ ਸੋ ਮੁਕਤ ਭਾਇ ਪਤ ਪਾਏਂਦਾ ਪੰਚ ਤਤ ਸੁਨੋ ਪ੍ਰਗਾਸਾ ਦੇਹ ਸੰਜੋਗੀ ਕਰਮ ਅਭਿਆਸਾ ਬੁਰਾ ਭਲਾ ਦੋਇ ਮਸਤਕ ਲੀਖੇ ਪਾਪ ਪੁੰਨ ਵੀ ਜਾਏਂਦਾ ਉਤਮ ਸਤਗੁਰੂ ਪੁਰਖ ਨਰਾਲੀ ਸ਼ਬਦ ਰਤੇ ਹਰ ਰਸਮਤ ਵਾਲੀ ਰਿੱਧ ਬੁੱਧ ਸਿੱਧ ਗਿਆਨ ਗੁਰੂ ਤੇ ਪਾਈਐ ਪੂਰਾ ਭਾਗ ਮਲਾਇੰਦਾ ਇਸ ਮਨ ਮਾਇਆ ਕੋ ਨੇਹੋਂ ਕਨੇਰਾ ਕੋਈ ਬੂਝੋ ਗਿਆਨੀ ਕਰਹੋ ਨਵੇਰਾ ਆਸਾ ਮਨ ਸਾਹ ਮੈਂ ਸਹਸਾ ਨਰ ਲੋਭੀ ਕੂੜ ਕਮਾਇੰਦਾ ਸਤਗੁਰ ਤੇ ਪਾਏ ਵਿਚਾਰਾ ਸੁਨ ਸਮਾਧ ਸੱਚੇ ਘਰਬਾਰਾ ਨਾਨਕ ਨਿਰਮਲ ਨਾਦ ਸ਼ਬਦ ਧੁਨ ਸਚ ਰਾਮੈ ਨਾਮ ਸਮਾਈਂਦਾ ਮਾਰੂ ਮਹੱਲਾ ਪਹਿਲਾ ਜਹ ਦੇਖਾਂ ਕਹਿ ਦੀਨ ਦਿਆਲਾ ਆਏ ਨਾ ਜਾਏ ਪ੍ਰਭ ਕਿਰਪਾਲਾ ਜੀਆ ਅੰਦਰ ਜੁਗਤ ਸਮਾਈ ਰਹੇ ਉਹ ਨਿਰਾਲਮ ਰਾਇ ਜਗ ਤਿਸ ਕੀ ਛਾਇਆ ਜਿਸ ਬਾਪ ਨਾ ਮਾਇਆ ਨਾ ਤਿਸ ਭੈਣ ਨਾ ਭਰਾਉ ਕਮਾਇਆ ਨਾ ਤਿਸ ਉਪਤ ਖਪਤ ਕੁਲ ਜਾਤੀ ਉਹ ਅਜ ਰਾਵਰ ਮਨ ਪਾਇਆ ਤੂੰ ਅਕਾਲ ਪੁਰਖ ਨਾਹੀ ਸਿਰ ਕਾਲਾ ਤੂੰ ਪੁਰਖ ਅਲੇਖ ਆਗਮਨ ਰਾਲਾ ਸਤ ਸੰਤੋਖ ਸ਼ਬਦ ਅਤ ਸੀਤਲ ਸਹਿਜ ਭਾਏ ਲਿਵ ਲਾਇਆ ਤ੍ਰੈ ਵਰਤਾਏ ਚੌਥੇ ਘਰ ਵਾਸਾ ਕਾਲ ਵਿਕਾਲ ਕੀਏ ਇੱਕ ਗਰਾਸਾ ਨਿਰਮਲ ਜੋਤ ਸਰਬਜਗ ਜੀਵਨ ਗੁਰ ਅਨਹਦ ਸ਼ਬਦ ਦਿਖਾਇਆ ਊਤਮ ਜਨ ਸੰਤ ਭਲੇ ਹਰ ਪਿਆਰੀ ਹਰ ਰਸ ਮਾਤੇ ਪਾਰ ਉਤਾਰੇ ਨਾਨਕ ਰੇਣ ਸੰਤ ਜਨ ਸੰਗਤ ਹਰ ਗੁਰ ਪ੍ਰਸਾਦੀ ਪਾਇਆ ਤੂੰ ਅੰਤਰ ਜਾਮੀ ਜੀ ਸਭ ਤੇਰੀ ਤੂੰ ਦਾਤਾ ਹਮ ਸੇਵਕ ਤੇਰੇ ਅੰਮ੍ਰਿਤ ਨਾਮ ਕਿਰਪਾ ਕਰ ਦੀਜੈ ਗੁਰ ਗਿਆਨ ਰਤਨ ਦੀ ਪਾਇਆ ਪੰਜ ਤਤ ਮਿਲ ਇਹੋ ਧਨ ਕੀਆ ਆਤਮ ਰਾਮ ਪਾਏ ਸੁਖ ਤੀਆ ਕਰਮ ਕਰ ਤੂਤ ਅੰਮ੍ਰਿਤ ਫਲ ਲਾਗਾ ਹਰ ਨਾਮ ਰਤਨ ਮਨ ਪਾਇਆ ਨਾ ਤਿਸ ਭੂਖ ਪਿਆਸ ਮਨ ਮਾਨਿਆ ਸਰਬ ਨਿਰੰਜਨ ਘਟ ਘਟ ਜਾਨਿਆ ਅਮਰਤ ਰਸ ਰਾਤਾ ਕੇਵਲ ਬਹਿਰਾਗੀ ਗੁਰਮਤਿ ਭਾਏ ਸੁਭਾਇਆ ਅਧਿਆਤਮ ਕਰਮ ਕਰੇ ਦਿਨ ਰਾਤੀ ਨਿਰਮਲ ਜੋਤ ਨਿਰੰਤਰ ਜਾਤੀ ਸ਼ਬਦ ਰਸਾਲ ਰਸਨ ਰਸ ਰਸਨਾ ਬੀਣ ਰਸਾਲ ਵਜਾਇਆ ਬੀਣ ਰਸਾਲ ਵਜਾਵੇ ਸੋਈ ਜਾ ਕੀ ਤਰੇ ਭਵਨ ਸੋਜੀ ਹੋਈ ਨਾਨਕ ਬੂਝੋ ਇਹ ਵਿਦ ਗੁਰਮਤਿ ਹਰ ਰਾਮ ਨਾਮ ਲਿਵ ਲਾਇਆ ਐਸੀ ਜਨ ਵਿਰਲੇ ਸੰਸਾਰੇ ਗੁਰ ਸ਼ਬਦ ਵਿਚਾਰਹਿ ਰਹੇ ਨਿਰਾਰੀ ਆਪ ਤਰਹਿ ਸੰਗਤ ਕੁਲ ਤਾਰਹਿ ਤਿੰਨ ਸਫਲ ਜਨਮ ਜਾਗ ਆਇਆ ਘਰ ਦਾ ਰਮੰਦਰ ਜਾਣੈ ਸੋਈ ਜਿਸ ਪੂਰੇ ਗੁਰ ਤੇ ਸੋਜੀ ਹੋਈ ਕਾਂ ਆ ਗੜ ਮਹਿਲ ਮਹਿਲੀ ਪ੍ਰਭ ਸਾਚਾ ਸੱਚ ਸਾਚਾ ਤਖਤ ਰਚਾਇਆ ਚਤੁਰਦਾ ਸਹਾ ਆਟ ਦੀਵੇ ਦੋਏ ਸਾਖੀ ਸੇਵਕ ਪੰਚ ਨਾਹੀ ਬਿਖ ਚਾਖੀ ਅੰਤਰ ਵਸਤ ਅਨੂਪ ਨਿਰਮੋਲਕ ਗੁਰ ਮਿਲਿਆ ਹਰ ਧਨ ਪਾਇਆ ਤਖਤ ਬਹਿ ਤਖਤ ਹੈ ਕੀ ਲਾਇਕ ਪੰਚ ਸਮਾਏ ਗੁਰਮਤ ਪਾਇ ਇੱਕ ਆਦਿ ਜਗਾਦੀ ਹੈ ਪੀ ਹੋਸੀ ਸਹਸਾ ਪਰਮ ਚੁਕਾਇਆ ਤਾਕਤ ਸਲਾਮ ਹੋਐ ਦਿਨ ਰਾਤੀ ਇਹੋ ਸਾਚ ਵਡਾਈ ਗੁਰਮਤਿ ਲੇਵ ਜਾਤੀ ਨਾਨਕ ਨਾਮ ਜਪੋ ਤਰ ਤਾਰੀ ਹਰ ਅੰਤ ਸਖਾਈ ਪਾਇਆ ਮਾਰੂ ਮਹੱਲਾ ਪਹਿਲਾ ਹਰ ਧਨ ਸੰਚੋ ਰੇ ਜਨ ਭਾਈ ਸਤ ਗੁਰ ਸੇਵ ਰਹੋ ਸਰਨਾਈ ਤਸ ਕਰ ਚੋਰ ਨਾ ਲਾਗੇ ਤਾਂ ਕਉ ਧੋਨੇ ਉਪਜੈ ਸ਼ਬਦ ਜਗਾਇਆ ਤੂੰ ਏਕੰਕਾਰ ਨਰਾਲਮ ਰਾਜਾ ਤੂੰ ਆਪ ਸਵਾਰ ਹੈ ਜਨ ਕੇ ਕਾਜਾ ਅਮਰ ਅਡੋਲ ਅਪਾਰ ਅਮੋਲਕ ਹਰ ਅਸਥਰ ਤਾਨ ਸੁਹਾਇਆ ਦੇਹੀ ਨਗਰੀ ਉਤਮ ਥਾਨਾ ਪੰਚ ਲੋਕ ਵਸਹਿ ਪ੍ਰਧਾਨਾ ਉਪਰ ਏਕੰਕਾਰ ਨਰਾਲਮ ਸੁੰਨ ਸਮਾਦ ਲਗਾਇਆ ਦੇਹੀ ਨਗਰੀ ਨੌ ਦਰਵਾਜੇ ਸਿਰ ਸਿਰ ਕਰਨ ਹਾਰੇ ਸਾਜੀ ਦਸਵੇਂ ਪੁਰਖ ਤੀਤ ਨਰਾਲਾ ਆਪੇ ਅਲਖ ਲਖਾਇਆ ਪੁਰਖ ਅਲੇਖ ਸੱਚੇ دیਵਾਨਾ ਹੁਕਮ ਚਲਾਏ ਸੱਚ ਨਿਸ਼ਾਨਾ ਨਾਨਕ ਖੋਜ ਲਾਹੋ ਘਰ ਆਪਣਾ ਹਰ ਆਤਮ ਰਾਮ ਨਾਮ ਪਾਇਆ ਸਰਬ ਨਿਰੰਜਨ ਪੁਰਖ ਸੁਜਾਨਾ ਅਦਲ ਕਰੇ ਗੁਰ ਗਿਆਨ ਸਮਾਨਾ ਕਾਮ ਕ੍ਰੋਧ ਲੈ ਗਰਦਨ ਮਾਰੀ ਹਉ ਮੈ ਲੋਭ ਚਕਾਇਆ ਸਚੈ ਥਾਨ ਵਸੈ ਨਿਰੰਕਾਰਾ ਆਪ ਪਛਾਣੈ ਸ਼ਬਦ ਵਿਚਾਰਾ ਸਚੈ ਮਹਿਲ ਨਿਵਾਸ ਨਿਰੰਤਰ ਆਵਣ ਜਾਣ ਚੁਕਾਇਆ ਨਾ ਮਨ ਚੱਲੈ ਨਾ ਪਉਣ ਓਡਾਵੈ ਜੋਗੀ ਸ਼ਬਦ ਅਨਾਹ ਦਵਾਵੈ ਪੰਚ ਸ਼ਬਦ ਚੁਣਕਾਰ ਨਰਾਲਮ ਪ੍ਰਭ ਆਪੇ ਵਾਹਿ ਸੁਨਾਇਆ ਭਉ ਬਹਿ ਰਾਗਾ ਸਹਿਜ ਸਮਾਤਾ ਹਉ ਮੈਂ ਤਿਆਗੀ ਅਨ ਹਦਰਾਤਾ ਅੰਜਨ ਸਾਰ ਨਿਰੰਜਨ ਜਾਣੈ ਸਰਬ ਨਿਰੰਜਨ ਰਾਇਆ ਦੁਖ ਭੈ ਭੰਜਨ ਪ੍ਰਭ ਅਬਨਾਸੀ ਰੋਗ ਕਟੇ ਕਾਟੀ ਜਮ ਫਾਸੀ ਨਾਨਕ ਹਰ ਪ੍ਰਭ ਸੋ ਭਉ ਭੰਜਨ ਗੁਰ ਮਿਲਿਆ ਹਰ ਪ੍ਰਭ ਪਾਇਆ ਕਾਲ ਕਵਲ ਨਿਰੰਜਨ ਜਾਣੈ 부ਝੈ ਕਰਮ ਸੋ ਸ਼ਬਦ ਪਛਾਣੈ ਆਪੇ ਜਾਣੈ ਆਪ ਪਛਾਣੈ ਸਭ ਤਿਸ ਕਾ ਚੋ ਜਿਸ ਬਾਇਆ ਆਪੇ ਸਾਹੋ ਆਪੇ ਵਣਜਾਰਾ ਆਪੇ ਪਰਖੇ ਪਰਖਣਹਾਰਾ ਆਪੇ ਕਸ ਕਸ ਵੱਟੀ ਲਾਏ ਆਪੇ ਕੀਮਤ ਪਾਇਆ ਆਪ ਦਿਆਲ ਦਇਆ ਪ੍ਰਵਤਾਰੀ ਕਟ ਕਟ ਰਵ ਰਹਾ ਬਨਵਾਰੀ ਪੁਰਖ ਅਤੀਤ ਵਸੈ ਨੇ ਕੇਵਲ ਗੁਰਪੁਰਖੈ ਪੁਰਖ ਮਲਾਇਆ ਪ੍ਰਵਦਾਨਾ ਬੀਨਾ ਗਰਭ ਗਵਾਈ ਦੂਜਾ ਮਿਟੈ ਏਕ ਦਿਖਾਈ ਆਸਾ ਮਾਹੀ ਨਰਾਲਮ ਜੋਨੀ ਅਕਲ ਨਿਰੰਜਨ ਗਾਇਆ ਹਉਮੈ ਮਿਟੋ ਸ਼ਬਦ ਸੁਖ ਹੋਈ ਆਪ ਵਿਚਾਰੇ ਗਿਆਨੀ ਸੋਈ ਨਾਮਿਕ ਹਰਜਸ ਹਰ ਗੁਣ ਲਾਹਾ ਸਤ ਸੰਗਤ ਸੱਚ ਫਲ ਪਾਇਆ ਮਾਰੂ ਮਹੱਲਾ